ਪੰਜਾਬ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਪੈਣ ਜਾ ਰਹੀਆਂ ਹਨ ਅਤੇ ਬੀਤੇ ਕੱਲ੍ਹ ਤੋਂ ਹੀ ਪੰਜਾਬ ਵਿੱਚ ਚੋਣ ਜਾਬਤਾ ਲਾਗੂ ਹੋ ਗਿਆ ਹੈ। ਆਦਰਸ਼ ਚੋਣ ਜਾਬਤੇ ਨੂੰ ਲਾਗੂ ਕਰਵਾਉਣ ਦੇ ਲਈ ਪੁਲਿਸ ਦੇ ਵੱਲੋਂ ਜਿੱਥੇ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਡੀਐਸਪੀ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਅੱਜ ਕੀਰਤਪੁਰ ਸਾਹਿਬ ਪੁਲਿਸ ਸਟੇਸ਼ਨ ਦਾ ਦੌਰਾ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਕੋਲ ਅਸਲਾ ਆਦਿ ਹੈ, ਉਹ ਸਮੇਂ ਸਿਰ ਅਸਲਾ ਜਮ੍ਹਾਂ ਕਰਵਾਉਣ। ਹੋਰ ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ ਅਮਰੀਕ ਸਿੰਘ ਪੰਮੀ ਦੀ ਇਸ ਰਿਪੋਰਟ ਵਿੱਚ।
ਇਹਦੀ ਤੱਕ ਤੁਸੀਂ ਜਾਣਦੇ ਹੋ, ਕੋਡ ਆਫ ਕੰਡਕਟ ਲੱਗ ਗਿਆ ਹੈਗਾ ਤੇ ਕੱਲੇ ਕੱਲੇ ਥਾਣੇ 'ਚ ਅਸੀਂ ਤੁਹਾਡੇ ਰਾਹੀਂ ਵੀ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਜਿੰਨੇ ਵੀ ਅਸੀਂ ਡਰਾਈਵ ਸ਼ੁਰੂ ਕੀਤੀ ਹੈ ਕਿ ਜਿੰਨੇ ਵੈਪਨਸ ਹੈਗੇ ਆ ਉਹ ਡਿਪੋਜ਼ਿਟ ਕਰਾਉਣੇ ਆ ਅਸੀਂ ਜਲਦੀ ਤੋਂ ਜਲਦੀ, ਤੇ ਜਿਹੜੇ ਹਥਿਆਰ ਆ ਜਮ੍ਹਾਂ ਕਰਾਵਾਂਗੇ ਥਾਣਿਆਂ ਵਿੱਚ ਜਾਂ ਜਿੱਥੇ ਵੀ ਕਿਸੇ ਨੇ ਕਰਾਉਣੇ ਗਨ ਹਾਊਸ ਦੇ ਵਿੱਚ। ਤੇ ਜਿਹੜੇ ਟਰਬਲ ਮੇਕਰ ਹੈਗੇ ਆ, ਜਿਹੜੇ ਕੋਈ ਮਿਸਕ੍ਰੀਐਂਟਸ ਹੈਗੇ ਆ, ਕੁਝ ਸ਼ਰਾਰਤ ਕਰ ਸਕਦੇ ਆ, ਉਹਨਾਂ ਦੀ ਪਛਾਣ ਕਰ ਰਹੇ ਆ ਤੇ ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਤੇ ਜੋ ਵੀ ਪ੍ਰੀਵੈਂਟਿਵ ਐਕਸ਼ਨ ਜਾਂ ਪ੍ਰੀਵੈਂਟਿਵ ਮੈਜਰ ਜਿਹੜੇ ਹੈਗੇ ਅਸੀਂ ਲਵਾਂਗੇ। ਇਸ ਤੋਂ ਇਲਾਵਾ ਕੋਈ ਵੀ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਹੈਗੀਆਂ, ਉਹਨਾਂ ਦੇ ਵਿੱਚ ਕੋਈ ਵੀ ਇਦਾਂ ਦਾ ਕੋਈ ਮਾੜਾ ਅਨਸਰ ਸਿਰ ਨਾ ਚੁੱਕ ਸਕੇ, ਉਹਦੇ ਲਈ ਅਸੀਂ ਪਹਿਲਾਂ ਹੀ ਤਿਆਰੀ ਕਰ ਰਹੇ ਹਾਂ ਜੀ, ਇਸ ਕਰਕੇ ਵਿਜ਼ਿਟ ਕਰ ਰਹੇ ਹਾਂ ਜੀ।
ਕਿਹੜੇ ਕਿਹੜੇ ਥਾਣੇ ਸਰ ਕਵਰ ਹੋ ਚੁੱਕੀ ਹੈ?
ਜੀ, ਥਾਣੇ ਤਾਂ ਹੁਣ ਸਾਰੇ ਕਰਾਂਗੇ ਜੀ ਸਬ ਡਿਵੀਜ਼ਨ ਦੇ, ਠੀਕ ਹੈ, ਤੇ ਚੱਲ ਰਿਹਾ ਜੀ ਅਸੀਂ ਪ੍ਰੋਸੀਜਰ ਲਿਖਤੀ ਪੜ੍ਹਤੀ ਵੀ ਤੇ ਵੈਸੇ ਵੀ ਅਸੀਂ ਕਰ ਰਹੇ ਹਾਂ ਜੀ।